Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਵਿੱਚ ਚੋਰੀਆਂ ਦਾ ਸਿਲਸਿਲਾ ਫਿਰ ਤੋਂ ਚੱਲ ਨਿਕਲਿਆ ਹੈ। ਹਫ਼ਤਾ ਭਰ ਪਹਿਲਾਂ ਗੋਪਾਲ ਨਗਰ ਮਹੱਲੇ ਵਿੱਚ ਇੱਕ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਸੀ ਅਤੇ ਅੱਜ ਫਿਰ ਇਸੇ ਮੁਹੱਲੇ ਦੇ ਇੱਕ ਘਰ ਵਿੱਚ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਘਰ ਵਾਲੇ ਦਸ ਦਿਨ ਤੋਂ ਦਿੱਲੀ ਕਿਸੇ ਵਿਆਹ ਸਮਾਗਮ ਵਿੱਚ ਗਏ ਹੋਏ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਭਾਈ, ਇਹ ਮੇਰੇ ਚਾਚਾ ਜੀ ਦਾ ਘਰ ਆ, ਇਹ ਦਿੱਲੀ ਵਿਆਹ ਗਏ ਹੋਏ ਆ ਤੇ ਮਤਲਬ ਕਿ ਪਰਸੋਂ ਗਏ ਸੀਗੇ ਤੇ ਅੱਜ ਸਵੇਰੇ ਹੀ ਸਾਨੂੰ ਪਤਾ ਲੱਗਾ ਕਿ ਇਦਾਂ ਫੋਨ ਆਇਆ ਕਿ ਇੱਧਰ ਤਾਲੇ ਤੂਲੇ ਟੁੱਟ ਗਏ ਆ ਘਰ। ਤੇ ਅਸੀਂ ਜਦੋਂ ਆਣ ਕੇ ਦੇਖਿਆ ਆ ਤੇ ਅਲਮਾਰੀ ਦੇ ਵਿੱਚ ਗੋਲਡ ਵਗੈਰਾ ਪਿਆ ਸੀਗਾ, ਕੈਸ਼ ਵੀ ਸੀਗਾ, ਉਹ ਸਾਰਾ ਹੀ ਲੈ ਗਏ ਆ। ਤੇ ਮਤਲਬ ਕਿ ਅਸੀਂ ਚਾਹੁੰਦੇ ਆ ਕਿ ਸਰਕਾਰ ਵੱਲੋਂ, ਕਿ ਪੁਲਿਸ ਵੱਲੋਂ ਕਿ ਇੱਥੇ ਕ- ਆ ਕਾਰਵਾਈ ਕੀਤੀ ਜਾਏ। ਲਾਗੇ ਛਾਗੇ ਬਹੁਤ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ। ਇੱਥੋਂ ਪੰਦਰਾਂ ਵੀਹ ਘਰ ਛੱਡ ਕੇ ਹੀ ਇੱਕ ਚੋਰੀ ਥੋੜੇ ਦਿਨ ਪਹਿਲਾਂ ਹੀ ਹੋਈ ਸੀਗੀ, ਉਹਦਾ ਵੀ ਕੋਈ ਵੀ ਪੁਲਿਸ ਨੇ ਹਾਲੇ ਤੱਕ ਹੱਲ ਕੋਈ ਨਹੀਂ ਕੀਤਾ ਹੈਗਾ। ਤਿੰਨ ਚਾਰ ਤੋਲੇ ਸੋਨਾ ਹੋਣਾ ਆ, ਠੀਕ ਆ, ਤੇ ਦਸ ਵੀਹ ਹਜ਼ਾਰ ਰੁਪਏ ਕੈਸ਼ ਹੋਣਾ ਆ। ਤੇ ਬਾਕੀ ਹਜੇ ਜਿਹੜੇ ਘਰ ਦੇ ਮੈਂਬਰ ਆ, ਜਿੱਦਾਂ ਚਾਚਾ ਜੀ, ਚਾਚੀ, ਉਹ ਘਰ ਨਹੀਂ ਹੈਗੇ, ਠੀਕ ਆ। ਉਹ ਇੱਕ ਤਾਂ ਦਿੱਲੀ ਆ ਤੇ ਇੱਕ ਚਾਚੀ ਹੁਣੀ ਦਿੱਲੀ ਅੰਮ੍ਰਿਤਸਰ ਗਏ ਹੋਏ, ਉਹ ਆਂਦੇ ਪਏ ਆ ਵਾਪਸ, ਉਹ ਆਣ ਕੇ ਦੱਸਣਗੇ ਕਿ ਐਗਜ਼ੈਕਟ ਕੀ ਸੀਗਾ। ਵਿਚਾਰੇ ਦਿਹਾੜੀਦਾਰ ਆ ਯਾਰ, ਦਿਹਾੜੀ ਲਾਉਂਦੇ ਆ। ਆ ਹੁਣ ਵਿਚਾਰਿਆਂ ਨੇ ਉੱਪਰ ਮਕਾਨ ਬਣਾਇਆ, ਲੋਕਾਂ ਕੋਲ ਜਰਿਆ ਨਹੀਂ ਗਿਆ। ਮੇਰੇ ਚਾਚੇ ਦੀ ਕੁੜੀ ਦਾ ਵਿਆਹ ਤਿੰਨ ਤਰੀਕ ਨੂੰ ਹੋਇਆ ਯਾਰ। ਚੋਰੀ ਯਾਰ ਇੱਥੋਂ ਮੁੰਡੇ ਮਹੱਲੇ ਦੇ ਜਿਹੜੇ ਇੱਥੋਂ ਲੱਗ ਸਵੇਰੇ ਸਵੇਰੇ ਲੰਘੇ ਆ, ਜਿਹੜੇ ਡੇਲੀ ਰੂਟੀਨ 'ਚ ਜਾਂਦੇ ਆ, ਉਹਨਾਂ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਆ। ਜਦੋਂ
ਦਿਨ ਪਹਿਲਾਂ ਮੈਰਿਜ ਉਹਨਾਂ ਦੀ ਬੇਟੀ ਦੀ, ਉਹ ਫਿਰ ਗਏ ਸੀ ਦਿੱਲੀ ਆਪਣੇ ਰਿਲੇਟਿਵਸ ਕੋ, ਤੇ ਉਹਨਾਂ ਦਾ ਜੋ ਵਿਚਾਰੇ ਦਿਹਾੜੀ ਲਾਉਂਦੇ ਨੇ, ਜੋ ਕਮਾਇਆ, ਜੋ ਜੋੜਿਆ, ਸਾਰਾ ਕੁਝ ਥੋੜਾ ਕੁਝ ਘਰੇ ਪਿਆ ਸੀ। ਤੇ ਸਵੇਰੇ ਪਤਾ ਲੱਗਾ ਕਿ ਇਹਨਾਂ ਦੇ ਉੱਥੇ ਚੋਰੀ ਹੋਈ ਨੇ, ਕੈਸ਼ ਵੀ ਥੋੜਾ ਲੈ ਗਏ ਨੇ ਤੇ ਗੋਲਡ ਵੀ ਲੈ ਗਏ ਨੇ। ਤੇ ਦੱਸਣਾ ਚਾਹੁੰਦੇ ਹਾਂ ਕਿ ਇਹ ਇਹ ਵੀ ਮੇਰੇ ਵਾਰਡ ਦੇ ਨੇ, ਇਹਨਾਂ ਦੇ ਘਰੇ ਕੋਈ ਪੰਦਰਾਂ ਵੀਹ ਦਿਨ ਪਹਿਲਾਂ ਚੋਰੀ ਹੋਈ ਹੈ। ਇਹਨਾਂ ਦਾ ਬੇਟਾ ਆ, ਇਹਨਾਂ ਨੇ ਪੁਲਿਸ ਨੂੰ ਹਿੰਟ ਵੀ ਦਿੱਤਾ ਕਿ ਕਿਹੜੇ ਮੁੰਡਿਆਂ ਨੇ ਚੋਰੀ ਕੀਤੀ ਹੈ, ਕਿੱਥੇ ਰਹਿੰਦੇ ਨੇ, ਕਿਹੜੀ ਗਲੀ 'ਚ ਰਹਿੰਦੇ ਨੇ। ਅੱਜ ਤੱਕ ਸਿਰਫ ਫੇਰੇ ਹੀ ਮਾਰਨ ਡਿਆ, ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ। ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਐਸਐਚਓ ਸਾਹਿਬ ਨੂੰ ਮੈਂ ਪਰਸਨਲੀ ਚਾਰ ਫੋਨ ਕੀਤੇ ਪਿਛਲੇ ਪੰਦਰਾਂ ਵੀਹ ਦਿਨਾਂ 'ਚ ਕਿ ਐਸਐਚਓ ਸਾਹਿਬ, ਕਿ ਮੇਰੇ ਮੁਹੱਲੇ 'ਚ ਬਹੁਤ ਜ਼ਿਆਦਾ ਜੂਆ ਖੇਡ ਰਹੇ ਨੇ, ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ। ਲੋਕੇਸ਼ਨਾਂ ਵੀ ਦੱਸੀਆਂ ਕਿ ਕਿੱਥੇ ਕਿੱਥੇ ਖੇਡ ਰਹੇ ਨੇ, ਕਿੱਥੇ ਕਿੱਥੇ ਕਰ ਰਹੇ ਆ, ਪਰ ਅੱਜ ਤੱਕ ਐਸਐਚਓ ਸਾਹਿਬ ਦੇ ਕੰਨ ਤੇ ਜੂੰ ਨਹੀਂ ਰੇਂਗੀ, ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ। ਜਿਹੜੇ ਨੁਮਾਇੰਦੇ ਸਰਕਾਰ ਚਲਾ ਰਹੇ ਆ ਤੇ ਜਿਹੜੇ ਲੀਡਰਾਂ ਦੇ ਸੱਜੇ ਖੱਬੇ ਬਹਿੰਦੇ ਨੇ, ਉਹ ਵੀ ਦੋ ਜਣੇ ਵਿੱਚ ਬਹਿ ਕੇ ਜੂਆ ਖੇਡਦੇ ਨੇ ਬਰਾਬਰ। ਤੇ ਇੱਕ ਤੇ ਆਹ ਪੱਤਰਕਾਰ ਜੀ ਨੇ ਹਰੀਸ਼ ਜੀ, ਇਹਨਾਂ ਦੇ ਘਰ ਦੇ ਲਾਗੇ ਹੀ ਪੁੱਛ ਲਓ ਕੀ ਹਾਲ ਆ, ਉੱਥੇ ਹੀ ਬੈਠਦੇ ਨੇ। ਤੇ ਜਿਹੜੇ ਲਾਗੇ ਛਾਗੇ ਬੈਠਦੇ ਨੇ ਸਰਕਾਰਾਂ ਦੇ, ਉਹ ਨਾਲ ਵਿੱਚ ਬਹਿ ਕੇ ਜੂਆ ਖੇਡਦੇ ਆ। ਤੇ ਇਹ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕੋਈ ਵੱਡੀ ਵਾਰਦਾਤ ਹੋਏ ਤੇ ਫੇਰ ਹੀ ਅਸੀਂ ਕੋਈ ਕਾਰਵਾਈ ਕਰੀਏ। ਬਸ ਅਸੀਂ ਸਾਰਾ ਮਹੱਲਾ ਹੀ ਬੇਨਤੀ ਕਰਦੇ ਹਾਂ ਕਿ ਦੋਨੋਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਗਲਤ ਲੋਕ ਬਾਹਰੋਂ ਆ ਕੇ ਮਹੱਲੇ 'ਚ ਮਾਹੌਲ ਖਰਾਬ ਕਰ ਰਹੇ ਆ, ਉਹਨਾਂ ਦੇ ਨੱਥ ਪਾਈ ਜਾਏ।